ਸ਼੍ਰੀ ਫਤਿਹਗੜ੍ਹ ਸਾਹਿਬ ਦੀ ਉਸ ਪਾਵਨ ਧਰਤੀ ਦੇ ਉੱਪਰ ਖੜੇ ਹਾਂ ਜਿੱਥੇ ਕਿ ਸ਼ਹੀਦੀ ਜੋੜ ਮੇਲ ਦਾ ਅੱਜ ਆਗਾਜ਼ ਹੋ ਚੁੱਕਿਆ ਹੈ। ਵੈਰਾਗਮਈ ਦਿਨ ਹੈਗੇ ਨੇ ਤੇ ਸੰਗਤਾਂ ਦੀ ਆਮਦ ਬਹੁਤ ਵੱਡੀ ਗਿਣਤੀ ਦੇ ਵਿੱਚ ਹੈਗੀ ਹੈ, ਜਿਹਦੇ ਦੇ ਵਿੱਚ ਲੰਗਰ ਤਾਂ ਬਹੁਤ ਵੱਡੇ ਪੱਧਰ ਤੇ ਲਗਾਏ ਜਾਂਦੇ ਨੇ, ਪਰ ਉਸ ਸਥਾਨ ਦੇ ਉੱਪਰ ਖੜੇ ਹਾਂ ਜਿੱਥੇ ਕਿ ਖੁਦ ਛੋਟੇ ਸਾਹਿਬਜ਼ਾਦਿਆਂ ਦੀ ਮੌਜੂਦਗੀ ਦਾ ਅਹਿਸਾਸ ਹੁੰਦਾ ਹੈ। ਦੀਵਾਨ ਟੋਡਰਮਲ, ਜਿਨ੍ਹਾਂ ਦਾ ਸਿੱਖ ਇਤਿਹਾਸ ਦੇ ਵਿੱਚ ਬਹੁਤ ਉੱਚਾ ਮਾਣ ਜਿਹੜਾ ਕਿ ਹੈਗਾ ਆ, ਉਹਨਾਂ ਦੇ ਵੰਸ਼ਜ ਖੁਦ ਜਿਹੜੇ ਕਿ ਬਾਬਾ ਗੁਰਮੁਖ ਸਿੰਘ ਜੀ ਖੜੇ ਹੈਗੇ ਨੇ। ਖਾਸ ਤੌਰ ਤੇ ਇਹ ਵਿਰਾਗਮਈ ਦਿਨਾਂ ਦੇ ਵਿੱਚ ਇੱਥੇ ਪਹੁੰਚਦੇ ਹੈਗੇ ਨੇ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮਹਾਰਾਜ ਜੀ
ਤਾਂ ਬਾਬਾ ਜੀ, ਵਿਰਾਗਮਈ ਦਿਨ ਹੈਗੇ ਨੇ, ਅੱਜ ਸ਼ੁਰੂਆਤ ਹੋਈ ਹੈ ਸ਼ਹੀਦੀ ਜੋੜ ਮੇਲ ਦੀ, ਤਾਂ ਖੁਦ ਹਾਜ਼ਰ ਨਾਜ਼ਰ ਹੋ ਕੇ ਲੰਗਰ ਦੀ ਸ਼ੁਰੂਆਤ ਕਰਵਾ ਕੇ ਗਏ ਸਾਹਿਬਜ਼ਾਦੇ।
ਆਪ ਹੀ ਕਰਾਉਂਦੇ ਨੇ ਸਭ ਕੁਝ, ਆਪ ਕਰਨ ਵਾਲੇ, ਕਰਨ ਵਾਲੇ ਵੀ ਆਪ ਨੇ, ਕਰਵਾਉਣ ਵਾਲੇ ਵੀ ਆਪ ਨੇ, ਕਰਨ ਵਾਲੇ ਵੀ ਆਪ ਨੇ, ਕਰਵਾਉਣ ਵਾਲੇ ਵੀ ਆਪ ਨੇ, ਆਪੇ ਹੀ ਸਭ ਕੁਝ ਕਰਦੇ ਨੇ।
ਹਾਂ ਹਾਂ
ਮੈਂ ਕੋਈ ਨਹੀਂ ਕਰਦਾ ਸੀ, ਮੈਂ ਤਾਂ ਬਸ ਆ ਕੇ ਬਹਿ ਜਾਣਾ, ਸੇਵਾ ਕਰ- ਜੋ ਮੇਰੇ ਤੇ- ਤਿਲ ਫੁੱਲ ਦੀ ਸੇਵਾ ਹੁੰਦੀ ਹੈ।
ਹੂੰ
ਕਿਉਂ ਜੀ ਮਹਾਰਾਜ, ਅਸੀਂ ਜੋ ਹੀ ਸੇਵਾ ਕਰ ਸਕਦੇ ਹਾਂ, ਜ਼ਿਆਦਾ ਸੇਵਾ ਜੋ ਕਹਿੰਦੇ ਨੇ ਅਸੀਂ ਕਰ ਦਿੰਦੇ ਹਾਂ।
ਹੂੰ
ਜੋ ਮ-
ਸੋ ਬਹੁਤ ਲੰਗਰਾਂ ਦੇ ਵਿੱਚ ਹੁੰਦਾ ਕਿ ਸੇਵਾਦਾਰ ਖੁਦ ਆਪਣੇ ਨਾਲ ਲੰਗਰ ਵਾਸਤੇ ਜਿਹੜੇ ਕਿ ਲੈ ਕੇ ਆਉਂਦੇ ਹੈਗੇ ਨੇ, ਪਰ ਇੱਥੇ ਦੇਖਦੇ ਹਾਂ ਕਿ ਸੰਗਤਾਂ 'ਚ ਹੋੜ ਲੱਗੀ ਹੋਈ ਹੈ ਕਿ ਸਾਨੂੰ ਮੌਕਾ ਦਿਓ, ਸਾਨੂੰ ਮੌਕਾ ਦਿਓ।
ਹਾਂ ਹਾਂ, ਇਹ ਤਾਂ ਦੇਖੋ ਗੁਰੂ ਦੀ ਕਿਰਪਾ ਹੀ ਹੈ ਨਾ, ਇਹ ਤਾਂ ਉਹਨਾਂ ਦੀ ਕਿਰਪਾ ਹੈ, ਸਾਹਿਬਜ਼ਾਦਿਆਂ ਦੀ ਕਿਰਪਾ ਹੈ।
ਹਾਂ ਹਾਂ
ਹਾਂ,
ਤਾਂ ਬਾਬਾ ਜੀ, ਮੈਂ ਬਹੁਤ ਸਾਰੇ ਪੇਸ਼ੈਂਟ ਦੇਖੇ ਨੇ ਤੁਹਾਡੇ ਦਰਸ਼ਨ ਕਰਨ ਨੂੰ ਬੇਤਾਬ ਹੈਗੇ ਨੇ, ਕਹਿੰਦੇ ਸਾਨੂੰ ਇਹ ਰੋਗ ਹੈ, ਸਾਨੂੰ ਇਹ ਤਕਲੀਫ ਹੈ, ਤੁਸੀਂ ਕਹਿ ਰਹੇ ਹੋ ਸੇਵਾ ਕਰੋ ਕਿ ਤੁਹਾਡਾ ਰੋਗ ਟੁੱਟ ਜਾਊਗਾ।
ਦੇਖੋ, ਸੇਵਾ ਬਿਨਾਂ ਰੋਗ ਨਹੀਂ ਟੁੱਟਦਾ, ਯਾਦ ਰੱਖਣਾ ਮੇਰੀ ਗੱਲ।
ਹਾਂ
ਤੁਸੀਂ ਸੇਵਾ ਕਰੋਗੇ ਤੇ ਹੀ ਤੁਹਾਡਾ ਰੋਗ ਜਾਏਗਾ।
ਹੂੰ
ਦੁੱਖ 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 ਦਾਰੂ ਸੁਖ ਰੋਗ ਭਇਆ।
ਹੂੰ
ਮਹਾਰਾਜ ਕਹਿੰਦੇ ਦੁ- ਦੁੱਖ ਨੂੰ ਬਣਾ ਪਜਾਣਾ ਜੇ ਤੇ ਪਹਿਲੇ ਸੇਵਾ ਕਰੋ।
ਸੋ ਦੀਵਾਨ ਟੋਡਰਮਲ ਨੇ ਵੀ ਸਾਹਿਬਜ਼ਾਦੇ ਦੀ ਸੇਵਾ ਕੀਤੀ ਹੈ, ਉਹ ਪੁੰਨ ਖੱਟਿਆ ਉਹਨਾਂ ਨੇ।
ਉਹ ਉਹ ਅਸੀਂ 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 ਕੀ ਕੀ ਅਸੀਂ ਕਹਿੰਦੇ ਹਾਂ, ਅਸੀਂ ਸੇਵਾ ਕਰਨ ਦੇ ਲਾਇਕ ਹੀ ਨਹੀਂ ਮਹਾਰਾਜ ਜੀ।
ਹੂੰ
ਜਿਹਨੇ ਸੇਵਾ ਕਰਕੇ ਇਹ ਕਹਿੰਦਾ ਨਾ ਮੈਂ ਸੇਵਾ ਕੀਤੀ ਹੈ, ਮੈਂ ਸੇਵਾ ਕਰ ਆਇਆ, ਇਹ ਗਲਤ ਗੱਲ ਹੈ।
ਹੂੰ ਹਾਂ
ਦੇਖੋ, ਮੈਂ ਬੇਨਤੀ ਤੁਹਾਡੇ ਚੈਨਲ ਦੇ ਥਰੂ ਇਹੀ ਕਰਨਾ ਚਾਹੁੰਦਾ ਕਿ ਤੁਸੀਂ ਲੋਕਾਂ ਨੂੰ ਇਹ ਨਾ ਕਹੋ ਮੈਂ ਸੇਵਾ ਕਰ ਆਇਆ।
ਹੂੰ
ਮੈਂ ਕਿਹਾ ਮਹਾਰਾਜ ਜੀ ਕਿਰਪਾ, ਬਸ ਕਿਰਪਾ ਹੋ ਗਈ।
ਕਹਿੰਦੇ ਕਰਨ ਕਰਾਵਣ ਆਪੇ ਜਿਹਨੇ।
ਆਪੇ ਆਪ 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 ਕਰਨ ਕਰਾਵਣ ਆਪੇ ਆਪ, ਮਾਨਸ ਕੇ ਕਛ, ਇਨਸਾਨ ਦੇ ਹੱਥ ਕੁਛ ਨਹੀਂ ਹੈਗਾ, ਜੋ ਕੁਛ ਹੈ ਮੇਰੇ ਪ੍ਰਭੂ ਦੇ ਹੱਥ 'ਚ ਹੈ।
ਹਾਂ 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 ਹੂੰ ਸੋ ਅੱਜ ਸ਼ੁਰੂਆਤ ਹੋਈ ਹੈ ਤੇ ਅਕਸਰ ਦੇਖਿਆ ਜਾਂਦਾ ਕਿ ਜਦੋਂ ਸਮਾਪਤੀ ਹੁੰਦੀ ਹੈ ਉਸ ਤੋਂ ਪਹਿਲਾਂ ਤੁਸੀਂ ਰੁਖਸਤੀ ਲੈ ਲੈਂਦੇ ਹੋ ਇਸ ਥਾਂ ਤੋਂ।
ਹਾਂ, ਚਲੇ ਜਾਂਦੇ ਹਾਂ, ਚਲੇ ਜਾਂਦੇ ਹਾਂ। ਅਸੀਂ ਨਹੀਂ ਰੁਕਦੇ। ਬੈਠੋ ਜੀ, ਬੈਠੋ।
ਹਾਂਜੀ। ਹੂੰ ਇਹ ਇਹ ਇਹਦੇ ਇਹਦੇ ਇੱਕ ਕਾਰਨ ਕੀ?
ਹਾਂ ਬਈ,
ਕਿਉਂਕਿ ਉਹ ਉਹ- ਉਸ ਸਮੇਂ ਦੇ ਵਿੱਚ ਜਿਹੜਾ ਕੀ ਹੁੰਦਾ ਹੈ ਕਿ ਵਿੱਚ ਅ, ਵਿਛੋੜਿਆ ਦਿਨ ਹੁੰਦਾ ਤੇ ਉਸ ਚੀਜ਼ ਦਾ ਅਹਿਸਾਸ ਹੁੰਦਾ, ਤਾਂ ਮਨ ਦੇ ਵਿੱਚ ਵੈਰਾਗ ਹੁੰਦਾ।
ਮ- ਮ- ਮਨ ਨਹੀਂ ਮੰਨਦਾ, ਅਸੀਂ ਕੀ ਕਰੀਏ?
ਹੂੰ
ਸਾਡਾ ਮਨ ਕਹਿੰਦਾ ਚਲੋ ਹੁਣ ਤੋਂ ਨਿਕਲ ਜਾਓ ਬਸ।
ਹੂੰ
ਇਹ ਨਹੀਂ ਕਿ ਅਸੀਂ ਇਹ ਕਹਿੰਦੇ ਹਾਂ, ਲੋਕ ਬੜੇ ਕਹਿੰਦੇ ਨੇ ਸਾਨੂੰ, ਸਾਡੇ ਇਹ- ਇਹ ਮੇਰਾ ਦਮਾਦ ਹੈ, ਮੇਰਾ ਜਵਾਈ ਵੀ ਹੈ, ਇਹ ਇਹ ਵੀ ਕਹਿੰਦਾ ਹੈ, ਰੁਕੋ ਰੁਕੋ।
ਹੂੰ ਜੀ।
ਮੈਂ ਕਿਹਾ ਜੀ ਹੁਣ ਨਹੀਂ ਰੁਕ ਸਕਦੇ ਅਸੀਂ,
ਹੂੰ ਸੋ ਬਾਬਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਮਹਾਰਾਜ ਦੀ ਹੈ, ਸਾਡੀ ਕੀ ਹੈ?
ਹਾਂ, ਕਹਿੰਦੇ ਉਮਰ ਤਾਂ ਸਿਰਫ ਅੱਖਰਾਂ ਦੀ ਹੁੰਦੀ ਹੈ, ਸਵਾਸਾਂ ਦੀ ਜਿਹੜੀ ਕਿ ਅਸਲ ਉਮਰ ਹੁੰਦੀ ਹੈ।
ਦੇਖੋ, ਜੋ ਅਸੀਂ ਲਿਖਵਾਏ ਆ ਨਾ, ਪਹਿਲੇ ਡੇਟ ਲਿਖਾਏ ਕੇ ਫਿਰ ਮੰਡਲ ਮੇ ਆਏਗੇ।
ਹਾਂਜੀ। ਹੂੰ ਹੂੰ
ਕਿਉਂ ਜੀ? ਪਹਿਲੇ ਅਸੀਂ ਡੇਟ ਲਿਖਾ ਕੇ ਆਏ ਹਾਂ, ਜੋ ਡੇਟ ਤੇ ਅਸੀਂ ਕ- ਲੈ ਜਾਣਾ ਉਹਨੂੰ ਲੈ, ਅਸੀਂ ਕਹਿੰਦੇ ਤਿਆਰ ਆ ਵੀ ਚਲੋ।
ਹੂੰ
ਬੱਚੇ ਜਵਾਨ ਨੇ, ਤਗੜੇ ਨੇ, ਮਹਾਰਾਜ ਦੀ ਕਿਰਪਾ ਹੈ।
ਹੂੰ ਸੋ ਬਹੁਤ ਸਾਰੇ ਸੇਵਾਦਾਰ ਇਦਾਂ ਕਹਿੰਦੇ ਆ ਕਿ ਸਾਨੂੰ ਦਰਸ਼ਨ ਹੋਏ ਨੇ, ਬਹੁਤ ਦਰਸ਼ਨ ਹੋਏ ਨੇ, ਮਨ ਪ੍ਰਸੰਨ ਹੋ ਗਿਆ, ਕਹਿੰਦੇ ਇਸ ਲੰਗਰ 'ਚ ਮਨ ਬਹੁਤ ਲੱਗਦਾ ਸਾਡਾ।
ਦੇਖੋ, ਅਸੀਂ ਥੋੜ੍ਹਾ ਕਹਿੰਦੇ ਹਾਂ, ਉਹ ਕਰ ਆਉਂਦੇ ਨੇ ਜਿੱਥੇ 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 ਮੇਰਾ ਬਾਬਾ ਪੈਰ ਧਰੇ ਥੋ ਥਾਂ ਥਾਂ ਸੁਹਾਵਣੀ ਹੋਵੇ, ਉਹ ਜਗ੍ਹਾ ਸਾਫ ਹੈ, ਪਵਿੱਤਰ ਹੋ ਜਾਣੀ ਹੈ ਜਿੱਥੇ ਗੁਰੂ ਆਪ ਪੈਰ ਰੱਖਦਾ।
ਹਾਂ। ਹੂੰ
ਆਪ ਗੁਰੂ ਮਹਾਰਾਜ ਆਉਂਦੇ ਨੇ। ਮੈਂ ਥੋੜ੍ਹਾ ਕਹਿੰਦਾ, ਮੈਂ ਕਹਿੰਦਾ ਮੈਨੂੰ ਪਕੜ ਕੇ ਕਹਿੰਦੇ ਨੇ, ਕਹਿੰਦੇ ਇਹ ਕੰਮ ਕਰਨਾ ਤੁਸੀਂ, ਇਸ ਤਰ੍ਹਾਂ ਪਕੜ ਕੇ ਕਹਿੰਦੇ ਨੇ, ਕਹਿੰਦੇ ਇਹ ਕੰਮ ਕਰਨਾ।
ਹੂੰ ਹਾਂ, ਅੱਛਾ ਜੀ।
ਮਹਾਰਾਜ ਜੀ ਕਰਾਂਗੇ, ਕਿਉਂ ਨਹੀਂ, ਅਸੀਂ ਤੁਹਾਡੇ ਨੌਕਰ ਹਾਂ, ਕੁੱਕਰ ਵੀ ਹਾਂ, ਨੌਕਰਾਂ ਦੇ ਨੌਕਰ ਹਾਂ, ਹੁਕਮ ਕਰੋ ਬਸ।
ਹੂੰ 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 ਸੋ ਬਾਬਾ ਜੀ, ਆਪਣੀ ਬਹੁਤ ਸਾਰੀ ਆਪਾਂ ਹੁਣ ਦੇਖਦੇ ਹੈਗੇ ਲੰਗਰਾਂ ਦੇ ਵਿੱਚ ਨਾ ਬਦਲਾਅ ਬਹੁਤ ਆ ਚੁੱਕਿਆ ਹੈਗਾ ਸਮੇਂ ਦੇ ਨਾਲ ਨਾਲ। ਜ਼ਿਆਦਾਤਰ ਜ਼ਿਆਦਾਤਰ ਜਿਹੜੇ ਲੰਗਰ ਹੈਗੇ ਨੇ ਉਹ
ਚਲਾਓ ਚਲਾਓ ਚਲਾਓ, ਅਰਦਾਸ ਕਰਨੇ ਆ, ਰਾਜ ਕੋ
ਹੂੰ ਸੋ ਆਜੋ ਨਾਲ ਦੀ ਨਾਲ ਆਪਾਂ ਤੁਹਾਡਾ ਕੰਮ ਵੀ ਯਾਦ ਜਾਰੀ ਰਵੇ ਤੇ ਕੋਈ ਵਿਘਨ ਵੀ ਨਾ ਪਵੇ, ਕਿਉਂਕਿ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਆਈ ਹੋਈ ਹੈ, ਜਿਹਦੇ ਦੇ ਵਿੱਚ ਨਿਰੰਤਰ ਜਿਹੜੀ ਕਿ ਸੇਵਾ ਹੈ ਲੰਗਰ ਦੀ ਉਹ ਜਾਰੀ ਰਹਿਣੀ ਚਾਹੀਦੀ ਹੈ। ਅਰਦਾਸ ਬਾਬਾ ਜੀ ਖੁਦ ਆਪਣੇ ਹੱਥਾਂ ਦੇ ਨਾਲ ਜਿਹੜੇ ਕੀ ਹੈਗੇ ਨੇ ਪਰਮਾਤਮਾ ਦੇ ਨਾਮ ਦੀ ਕਰਦੇ ਨੇ, ਜਿਸ ਤੋਂ ਬਾਅਦ ਲੰਗਰ ਦੀ ਜਿਹੜੀ ਕਿ ਉਹ ਸ਼ੁਰੂਆਤ ਕੀਤੀ ਜਾਂਦੀ ਹੈ। ਤੇ ਅੱਜ ਜਿਹੜਾ ਕਿ ਸਵੇਰੇ ਹੈਗਾ ਆ ਉਹ ਦੁੱਧ ਦਾ ਲੰਗਰ ਲਗਾਇਆ ਗਿਆ ਸੀ, ਨਾਲ ਜਿਹੜੇ ਕਿ ਰਸ ਦੀ ਸੇਵਾ ਵੀ ਕੀਤੀ ਗਈ ਅਤੇ ਹੁਣ ਅਗਲਾ ਜਿਹੜਾ ਕਿ ਲੰਗਰ ਹੈ ਉਹ ਬਣ ਕੇ ਤਿਆਰ ਹੋ ਚੁੱਕਾ ਹੈ। ਖੁਦ ਜਿਹੜੇ ਕਿ ਬਾਬਾ ਗੁਰਮੁਖ ਨੇ, ਬਾਬਾ ਦੀਵਾਨ ਟੋਡਰਮਲ ਦੇ ਵੰਸ਼ਜ ਹੈਗੇ ਨੇ। ਇਹ ਇਹ ਦੇਖੋ ਕਿ ਜਿਹੜੀਆਂ ਕਿ ਅੱਗੇ ਸੰਗਤਾਂ ਖੜੀਆਂ ਨੇ ਉਹ ਬਾਬਾ ਜੀ ਦੇ ਦਰਸ਼ਨ ਕਰਨ ਦੇ ਲਈ ਕਿੰਨੀਆਂ ਸੰਗਤਾਂ ਦੇ ਵਿੱਚ ਉਤਸੁਕਤਾ ਦੇਖੀ ਜਾ ਸਕਦੀ ਹੈ। ਖੁਦ ਆਪਣੇ ਕਰਕਮਲਾਂ ਦੇ ਨਾਲ ਬਾਬਾ ਜੀ ਜਿਹੜੇ ਹੈਗੇ ਨੇ ਉਹ ਲੰਗਰ ਦੀ ਸ਼ੁਰੂਆਤ ਕਰਦੇ, ਅਰਦਾਸ ਕਰਦੇ ਹੋਏ।
ਮਰ ਜਨਮ ਜਨਮ ਦੀ ਕਟੀਏ ਦੋ ਜਹਾਂ ਦੇ ਵਾਲੀ ਮਹਾਰਾਜ ਪਿਤਾ ਸਵਾਮੀ ਗੁਰੂ ਤੇਗ ਬਹਾਦਰ ਸਾਹਿਬ, ਮੇਰੇ ਸਾਹਿਬਜ਼ਾਦੇ ਮੇਰੇ ਜੋਰਾਵਰ ਸਿੰਘ ਜੀ, ਫਤਿਹ ਸਿੰਘ ਜੀ ਮਹਾਰਾਜ ਜੀ, ਚੜ੍ਹਦੀ ਕਲਾ ਰੱਖਣਾ, ਆਪ ਭੰਡਾਰ ਭਰਪੂਰ ਕਰਨਾ, ਬਰਕਤ ਪਾਉਣਾ, ਨਾਮ ਬਾਣੀ ਦੇ ਰੱਖਣਾ, ਨਾਮ ਸੁਖਨਾ ਤੇਰੇ ਬਣੇ ਸਰਬੱਤ ਕਾ।
ਸੋ ਦੇਖੋ ਕਿ ਹੁਣ ਅਰਦਾਸ ਹੋ ਚੁੱਕੀ ਹੈ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਗੁਰਦੁਆਰਾ ਸਾਹਿਬ ਦੇ ਵੱਲ ਮੁਖ ਕਰਕੇ ਬਾਬਾ ਜੀ ਦੇ ਵੱਲੋਂ ਅਰਦਾਸ ਕੀਤੀ ਗਈ ਹੈ, ਬਾਬਾ ਗੁਰਮੁਖ ਸਿੰਘ ਦੇ ਵੱਲੋਂ ਜਿਹੜੇ ਕੀ ਹੈ ਅਰਦਾਸ ਕੀਤੀ ਗਈ ਹੈ, ਜਿਸ ਉਪਰੰਤ ਹੁਣ ਜਿਹੜਾ ਕਿ ਇਹ ਠੰਡੇ ਦੁੱਧ ਦਾ ਲੰਗਰ ਹੈ ਉਹ ਸੰਗਤਾਂ ਦੇ ਵਿੱਚ ਵਰਤਾਇਆ ਜਾਵੇਗਾ ਅਤੇ ਲੰਗਰ ਦੀ ਸ਼ੁਰੂਆਤ ਖੁਦ ਦੀਵਾਨ ਟੋਡਰਮਲ ਜੀ ਦੇ ਵੰਸ਼ਜ ਬਾਬਾ ਗੁਰਮੁਖ ਸਿੰਘ ਜੀ ਦੇ ਵੱਲੋਂ ਕੀਤੀ ਗਈ ਹੈ। ਅਜਿਹੇ ਦੇ ਵਿੱਚ ਜਿਹੜੀਆਂ ਕਿ ਸੰਗਤਾਂ ਨੇ ਉਹ ਵੀ ਜਿੱਥੇ ਇਸ ਲੰਗਰ ਦੇ ਵਿੱਚ ਸੇਵਾ ਕਰਨ ਦੇ ਲਈ ਪਹੁੰਚ ਰਹੀਆਂ ਹੈਗੀਆਂ ਨੇ ਤੇ ਦੂਜੇ ਪਾਸੇ ਜਿਹੜੇ ਕਿ ਬਹੁਤ ਸਾਰੇ ਸੇਵਾਦਾਰ ਨੇ ਇੱਥੇ ਆਪਣੀ ਆਪਣੀ ਜ਼ਿੰਮੇਵਾਰੀ ਸੰਭਾਲੇ ਵੀ ਸੰਭਾਲੇ ਵੀ ਹੋਏ ਹੈਗੇ ਨੇ ਤੇ ਖੁਦ ਜਿਹੜੇ ਕੀ ਹੈਗੇ ਨੇ ਆਪ ਮੁਹਾਰੇ ਇਸ ਸੇਵਾ ਦੇ ਵਿੱਚ ਹਿੱਸਾ ਪਾਉਣ ਦੇ ਲਈ ਪਹੁੰਚ ਰਹੇ ਹੈਗੇ ਨੇ। ਸੋ ਇਹ ਦੇਖੋ ਕਿ ਵੱਡੇ ਵੱਡੇ ਜਿਹੜੇ ਕਿ ਕਹਿ ਸਕਦੇ ਆ ਪਤੀਲਿਆਂ ਦੇ ਵਿੱਚ ਇਹ ਚਾਵਲ ਤਿਆਰ ਕੀਤੇ ਜਾ ਰਹੇ ਨੇ, ਕਿਤੇ ਕਹਿ ਸਕਦੇ ਹਾਂ ਕਿ ਸਬਜ਼ੀ ਤਿਆਰ ਕੀਤੀ ਜਾ ਰਹੀ ਹੈ। ਤੁਸੀਂ ਆਪ ਦੇਖੋ ਕਿ ਖੁਦ ਸਾਕਸ਼ਾਤ ਇੱਥੇ ਸਾਹਿਬਜ਼ਾਦੇ ਮੌਜੂਦ ਹੁੰਦੇ ਨੇ, ਜਿਨ੍ਹਾਂ ਦੇ ਹੁਕਮਾਂ ਦੇ ਮੁਤਾਬਕ ਹੀ ਲੰਗਰ ਤਿਆਰ ਕੀਤਾ ਜਾਂਦਾ ਹੈ। ਤੇ ਜਿਵੇਂ ਅਸੀਂ ਗੱਲ ਕੀਤੀ ਸੇਵਾਦਾਰਾਂ ਦੇ ਨਾਲ, ਤਾਂ ਬਾਬਾ ਜੀ ਦੇ ਕਹਿਣ ਦੇ ਮੁਤਾਬਕ ਕਿ ਉਹਨਾਂ ਦੇ ਵੱਲੋਂ ਖੁਦ ਜਿਹੜਾ ਕੀ ਹੈਗਾ ਵੱਖ-ਵੱਖ ਤਰ੍ਹਾਂ ਦੇ ਲੰਗਰ ਜਿਹੜੇ ਕਿ ਬਣਾਉਣ ਦੇ ਹੁਕਮ ਕੀਤੇ ਜਾਂਦੇ ਨੇ। ਸੋ ਬਾਬਾ ਜੀ ਦੀ ਬੇਟੀ ਵੀ ਮੌਜੂਦ ਨੇ ਤੇ ਨਾਲ ਉਹਨਾਂ ਦੇ ਫਰਜ਼ੰਦ ਵੀ ਮੌਜੂਦ ਨੇ ਤੇ ਗੱਲਬਾਤ ਕਰ ਲੈਂਦੇ ਆ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ।
हाँ, ਵਾਹਿਗੁਰੂ ਜੀ ਕੀ ਫਤਿਹ।
ਸੋ ਕਹਿੰਦੇ ਸੇਵਾ ਬਹੁਤ ਨੇਕ ਚੀਜ਼ ਹੁੰਦੀ ਹੈ, ਆਪ ਮੁਹਾਰੇ ਸੰਗਤ ਸੇ ਹੁਣ ਸੇਵਾ ਦੇ ਵਿੱਚ ਹਿੱਸਾ ਪਾਉਣ ਲਈ ਆਉਂਦੀ ਹੈ।
महाराज
ਸੋ ਦੀਵਾਨ ਟੋਡਰਮਲ ਦਾ ਲੰਗਰ ਤਾਂ ਖੁਦ ਕਹਿੰਦੇ ਵਾਹਿਗੁਰੂ ਆਪਣੇ ਜਿਹੜੇ ਕੀ ਹੈ ਮੌਜੂਦਗੀ ਦੇ ਵਿੱਚ ਸ਼ੁਰੂਆਤ ਕਰਵਾਉਂਦੇ ਨੇ।
सब वही करते हैं महाराज, अपनी कोई हिम्मत नहीं, ना कर सकते हैं, ना औकात है, ना कभी सोच सकते हैं। जो वो कराते हैं वही करते हैं सब।
ਹੂੰ
सब उन्होंने ही करना है, वही करा रहे हैं, उन्होंने ही करना है आगे भी।
ਲੰਗਰਾਂ ਦੀ ਹੂੰ ਹੂੰ ਹੂੰ
अपनी कोई हिम्मत नहीं है, ना अपने कोई ऐसे औकात है कि इतना कुछ कर लें।
ਮੈਂ ਬਾਬਾ ਜੀ ਨਾਲ ਪਹਿਲਾਂ ਗੱਲਬਾਤ ਕਰ ਰਿਹਾ ਸੀਗਾ ਤਾਂ ਉਹਨਾਂ ਜ਼ਿਕਰ ਕੀਤਾ ਕਿ ਅੱਜ ਇਹ ਲੰਗਰ ਬਣਨਾ, ਅੱਜ ਇਹ ਸੇਵਾ ਕਰਨੀ ਹੈਗੀ, ਉਹ ਖੁਦ ਦੱਸ ਕੇ ਜਾਂਦੇ ਹੈਗੇ ਨੇ।
वो सब सब हुक्म महाराज बाबा जी का होता है, जो हुक्म होता है वही वो कराते हैं, बिना पूछे हम एक ना चीज़ कर सकते हैं।
ਹੂੰ ਹੂੰ
अब अभी राजमा तैयार हैं, उन्होंने हुक्म आया ठंडे दूध का, उन्होंने ठंडा दूध चालू कर।
ਮੈਂ ਦੇਖਿਆ ਕਿ ਪਹਿਲਾਂ ਗਰਮ ਦੁੱਧ ਦੁੱਧ ਚੱਲਦਾ ਪਿਆ ਸੀ, ਫਿਰ ਨਾਲ ਹੀ ਤੁਸੀਂ ਹੁਕਮ ਦੇ ਮੁਤਾਬਕ ਅੱਗੇ ਠੰਡੇ ਦੁੱਧ ਦੀ ਸ਼ੁਰੂਆਤ।
हाँ हाँ जी, वो जो उनको हुक्म होता है वही कराते हैं, अपनी उनकी मर्जी है।
ਹੂੰ ਹੂੰ
ਪੀ ਕੇ ਵੇਖੋ, ਇੰਨਾ ਸਵਾਦ ਹੋਏਗਾ
और उसके अलावा
ਹੂੰ
ਨਾ।
आप अगर दूध पी लोगे ना एक बार, आप खुद कहोगे कि हाँ कोई चीज़ भी है।
ਹੂੰ ਹੂੰ
मैं आपको बता रहा हूँ, कल मैं खुद को मेरे ही तब मेरे हैं एक आए मैं दिल्ली से, साथ में ड्राइवर है मेरा, उसकी बहुत हालत ख़राब थी कल, कोई एसिडिटी वगैरह हो रही थी।
ਹੂੰ
उनने एक गिलास ठंडा दूध पिया बाबा जी का, कोई दवाई नहीं ली। वो खुद कह रहा है, वो अभी गया जरा वॉशरूम आ रहा है, वो उससे पूछ लेना।
ਮੈਂ ਹੂੰ ਮੈਂ ਖੁਦ ਦੇਖਿਆ ਜਦੋਂ ਮੈਂ ਵੇਟ ਕਰ ਰਿਹਾ ਸੀ ਨਾ ਬਾਬਾ ਜੀ ਨਾਲ ਗੱਲਬਾਤ ਕਰਨ ਦਾ, ਤਾਂ ਬਹੁਤ ਸੰਗਤਾਂ ਆਈਆਂ ਜਿਨ੍ਹਾਂ ਨੂੰ ਸਰੀਰਕ ਕਸ਼ਟ ਹੁੰਦਾ ਹੈ, ਕਿਸੇ ਨੂੰ ਕੋਈ ਤਕਲੀਫ ਹੈ, ਕਿਸੇ ਨੂੰ ਕੋਈ ਤਕਲੀਫ ਹੈ।
बहुत
ਬਾਬਾ ਜੀ ਕਹਿੰਦੇ ਸੇਵਾ ਕਰੋ, ਤੁਹਾਡੇ ਦੁੱਖ ਟੁੱਟ ਜੂਗੇ।
बहुत लोग बहुत लोग यहाँ ठीक हुए हैं, कईयों के किस कितने कितने दुख ठीक हुए हैं।
ਹੂੰ ਹੂੰ
मतलब अब ये बातें बोलने वाली नहीं है, ये तो सब महाराज जानी जान है अपने, जिसकी जो श्रद्धा है, जैसी सेवा है, वैसे ही सबको फल है।
ਹੂੰ ਕਹਿੰਦੇ ਜਿਸ ਜਿਸ ਤਰ੍ਹਾਂ ਦੀ ਭਾਵਨਾ ਉਸ ਤਰ੍ਹਾਂ ਦਾ ਉਹਨੂੰ ਫਲ ਮਿਲ ਜਾਂਦਾ ਹੈ।
फल साक्षात यहाँ महाराज के दर्शन कराए थे बाबा जी ने, शाक बिल्कुल जैसे आप और मैं खड़े हैं ऐसे महाराज आके खड़े हो गए थे।
ਹੂੰ
ऐसी पब्लिक खड़ी थी, कैमरे चल रहे थे, सबने जिसको भरोसा था उसको दर्शन हो गए। जिन्होंने कईयों ने कहा नहीं बाबा जी हिल गए हैं, ऐसे थोड़ी आ जाएंगे महाराज, वो इधर उधर हो गए।
ਹੂੰ ਉਹ ਕਹਿੰਦੇ ਜਿਹਦੇ ਨਾਲ ਲੱਗੀਆਂ ਉਹਦੀ ਉਹ ਆਪੇ ਜਾਣੇ।
हम खड़े रहे, मैं ये खड़ा था यहाँ टेबल पे, महाराज आके खड़े हो गए, बिल्कुल साक्षात दर्शन हुए मुझे हुए, कई संगत को हुए।
ਹੂੰ ਹੂੰ
जिनको पता है।
ਭਾਗਾਂ ਵਾਲੇ ਨੇ ਜਿਨ੍ਹਾਂ ਨੂੰ ਉਸ ਖੁਦ ਪਰਮਾਤਮਾ
मोम के पुतले बन गए थे हम लोग, मुंह से आवाज़ नहीं निकल रही थी, बस आँख से अथरू गिर रहे थे।
ਵੈਰਾਗ ਆਇਆ।
बहुत बहुत बहुत, कह नहीं सकते, वो बयान नहीं कर सकते, बहुत ज़्यादा।
ਹੂੰ ਬਹੁਤ ਸਾਰੇ ਹੈਗੇ ਜਿਹੜੇ ਕਿ ਆਪਣੀ ਸ਼ੋਭਾ ਖੱਟਣ ਦੇ ਲਈ ਕਹਿੰਦੇ ਅਸੀਂ ਲੰਗਰ ਲਾਤਾ, ਅਸੀਂ ਲੰਗਰ ਲਾਤਾ, ਪਰ ਕਹਿੰਦੇ ਉਹਦੀ ਹੁਕਮ ਤੋਂ ਬਿਨਾਂ ਪੱਤਾ ਨਹੀਂ ਹਿਲਦਾ।
कुछ नहीं, कुछ नहीं है उनके हुक्म के बगैर। मैं बयान भी नहीं कर सकता वो कहाँ से बस सब कार्य कराते हैं, वो वही हैं जो अपनी कोई हिम्मत नहीं है, अपने आप कोई चीज़ बाबा जी को जो हुक्म होता है वो अपने आप बंदा आगे खड़ा हो जाता है, बाबा जी अपना ये सामान यहाँ से लाना ना, मैं चल रहा हूँ साथ।
ਹੂੰ ਹੂੰ
अब कल प्याज ख़त्म हो गए थे, रास्ते में पुलिस वाले आने नहीं दे रहे थे, अपने आप एक सेवादार पुलिस वाले आ गए, वो कहते मैं अपने साथ चलता हूँ।
ਹੂੰ ਹੂੰ ਜ਼ਰੀਆ ਬਣ ਜਾਂਦਾ।
हम गए जाके मंडी जाके मैं कह दिए, सामान लिया, उनके साथ आ गए। तो वो अपने आप ही कराते हैं अपनी सेवा खुद। कोई बंदा मतलब सोचे ना कि मैं कर लूँगा, मैं तो वहाँ यहाँ चलती ही नहीं है, यहाँ चलती ही नहीं।
ਹੂੰ
मैं बाबा जी ने पहला शब्द ये कहा है, अगर निम्रता है तो यहाँ आओ, अगर अकड़ है तो घर बैठो, बस।
ਬਿਲਕੁਲ ਸਹੀ। ਕਹਿੰਦੇ ਫਲ ਨੀਵਿਆਂ ਮਨੁੱਖਾਂ ਨੂੰ ਲੱਗਦੇ।
वो पहले शब्द ये कहते हैं सबको, सबको, एक हमें नहीं, घर के बंदों को नहीं, सबको, जो भी कोई आता है उसको यही शिक्षा है कि निम्रता से यहाँ काम करो और किसी को ना नहीं करनी।
ਹੂੰ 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 ਜੀ ਜੀ
जो चीज़ चाहिए, रात को भी कोई बंदा आए, पहले सेवादार और सब बंदों को एक परिवार जुड़ा हुआ है, ये सबको परिवार के तरीके ट्रीट होता है यहाँ।
ਹੂੰ
तो बस वो जो भी आता है बंदा उसको साफ कहा हुआ है, रात को अगर कोई भी बंदा आए, कुछ भी चाहिए उठ के पहले उसको दो, ना नहीं करनी।
ਜੀ। ਬਾਕੀ ਨਾ ਨਹੀਂ ਕਰਨੀ। ਇਹ ਦੇਖੋ ਕਿ ਠੰਡੇ ਦੁੱਧ ਦੇ ਲੰਗਰ ਜਿਵੇਂ ਲੱਗਿਆ ਤਾਂ ਬਾਹਰਲੇ ਪਾਸੇ ਦੇਖੋ ਕਿਵੇਂ ਸੰਗਤਾਂ ਦਾ ਜਿਹੜਾ ਕਿ ਇੱਥੇ ਵੱਡਾ ਹਜ਼ੂਮ ਦੇਖਿਆ ਜਾ ਸਕਦਾ ਹੈ। ਸੈਂਕੜੇ ਨਹੀਂ ਸਗੋਂ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਅੱਜ ਸ਼ਹੀਦੀ ਜੋੜ ਦੇ ਮੇਲੇ ਦੇ ਵਿੱਚ ਸੰਗਤਾਂ ਹੈਗੀਆਂ ਨੇ ਇਸ ਲਾਸਾਨੀ ਸ਼ਹਾਦਤ ਦੇ ਮੌਕੇ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਪਹੁੰਚ ਰਹੀਆਂ ਹੈਗੀਆਂ ਨੇ। ਸੋ ਕਹਿੰਦੇ ਸੇਵਾ ਸਭ ਤੋਂ ਉੱਚੋਂ ਉੱਚੀ ਮੰਨੀ ਗਈ ਹੈ ਤੇ ਸੇਵਾ ਭਾਵਨਾ ਜਿੰਨੀ ਉਸ ਪਰਮਾਤਮਾ ਦੇ ਪ੍ਰਤੀ ਹੁੰਦੀ ਹੈ, ਉਨੀ ਹੀ ਜਿਹੜੀ ਕਿ ਫਲ ਮਿਲਦਾ ਹੈਗਾ, ਓਨਾ ਹੀ ਮਾਨ ਸਨਮਾਨ ਵੱਧਦਾ ਹੈ। ਸੋ ਬਹੁਤ ਸਾਰੇ ਜਿਹੜੇ ਕਿ ਹੈਗੇ ਨੇ ਇੱਥੇ ਸੇਵਾਦਾਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸੋ ਬਾਈ ਜੀ ਕਹਿੰਦੇ ਜਿਹੜੇ ਇੱਥੇ ਸੇਵਾਦਾਰ ਨੇ ਸਾਕਸ਼ਾਤ ਉਹਨਾਂ ਨੂੰ ਦਰਸ਼ਨ ਹੋ ਜਾਂਦੇ ਨੇ।
ਠੰਡਾ ਦੁੱਧ ਆ ਬਾਈ, ਇਹ ਗੱਡੀ 'ਚ ਕੱਢਦੇ ਨੇ ਮੁੰਡੇ ਬਰਫ ਵਾਲਾ।
ਸੋ ਤੁਹਾਨੂੰ ਵੀ ਅਹਿਸਾਸ ਹੋਇਆ ਇੱਥੇ ਹੋਣ ਦਾ ਸਾਹਿਬਜ਼ਾਦਿਆਂ ਦੀ?
ਹਾਂਜੀ ਹਾਂਜੀ ਸਾਨੂੰ ਹੋਇਆ ਅਹਿਸਾਸ। ਸਾਨੂੰ ਇੱਥੇ ਆ ਕੇ ਬਹੁਤ ਸਕੂਨ ਮਿਲਦਾ ਜੀ, ਇੱਕ ਤਰ੍ਹਾਂ ਦਾ ਅਹਿਸਾਸ ਹੀ ਹੋ ਰਿਹਾ ਵੀ ਸਾਹਿਬਜ਼ਾਦੇ ਇੱਥੇ ਨੇ ਜੀ।
ਹਾਂਜੀ।
ਸੋ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਨਾਲ ਜੁੜਿਆ ਨੂੰ ਬਾਬਾ ਜੀ ਦੇ?
ਬਾਬਾ ਜੀ ਦੇ ਨਾਲ ਜੁੜਿਆਂ ਨੂੰ ਸਾਨੂੰ ਚਾਰ ਸਾਲ ਹੋ ਗਏ ਜੀ।
ਚਾਰ ਸਾਲ ਹੋ ਗਏ।
ਹਾਂਜੀ।
ਸੋ ਕਿੰਨਾ ਕੁ ਬਦਲਾਅ ਆਇਆ ਪਹਿ- ਪਹਿਲਾਂ ਦੇ ਮੁਕਾਬਲੇ ਤੇ ਹੁਣ ਦੀ ਜਿਹੜੀ ਕਿ ਲਾਈਫ ਹੈ, ਕਿੰਨਾ ਕੁ ਬਦਲਾਅ ਆਇਆ?
ਬਹੁਤ ਬਦਲਾਅ ਆਇਆ ਜੀ। ਇੱਥੋਂ ਦੀ ਧਰਤੀ 'ਤੇ ਬਹੁਤ ਸਕੂਨ ਮਿਲਦਾ ਜੀ।
ਹਾਂ,
ਉਹ ਉਹ ਸਿਰਫ ਬਾਬਾ ਜੀ ਦੀ ਕਿਰਪਾ, ਉਹ ਸਾਹਿਬਜ਼ਾਦਿਆਂ ਦੀ ਕਿਰਪਾ ਜੀ। ਹਾਂਜੀ।
ਬਾਕੀ ਕਹਿੰਦੇ ਨੇ ਕਿ ਜਦੋਂ ਨਜ਼ਰ ਸਵੱਲੀ ਹੋਵੇ ਨਾ, ਆਪ ਮੁਹਾਰੇ ਜਿਹੜੀ ਕੀ ਹੈ ਜ਼ਿੰਦਗੀ ਬਦਲ ਜਾਂਦੀ ਹੈ। ਸੋ ਇਹ ਦੇਖੋ ਕਿ ਇਹ ਖੁਦ ਬਾਬਾ ਜੀ ਨੇ ਸ਼ੋਭਾ ਕਰਾਣੀ ਹੈਗੀ ਹੈ ਤਾਂ ਖੁਦ ਜਿਹੜੇ ਕੀ ਹੈਗੇ ਨੇ ਉਹ ਇੱਥੇ ਲੰਗਰ ਦੇ ਵਿੱਚ ਆਪਣੀ ਮੌਜੂਦਗੀ ਦੇ ਨਾਲ ਹਰੇਕ ਕੰਮ ਦੀ ਸ਼ੁਰੂਆਤ ਕਰਵਾਉਂਦੇ ਨੇ, ਖੁਦ ਅਰਦਾਸ ਕਰਦੇ ਨੇ ਅਤੇ ਖੁਦ ਆਪਣੇ ਹੱਥੀਂ ਲੰਗਰ ਦੀ ਸ਼ੁਰੂਆਤ ਕਰਕੇ ਜੋ ਹੈਗੇ ਨੇ ਅੱਗੇ ਸੇਵਾ ਦੇ ਵਿੱਚ ਨਿਰੰਤਰ ਜਿਹੜੀ ਕੀ ਹੈਗੀ ਹੈ ਆਪਣੀ ਲੋੜ ਦੇ ਮੁਤਾਬਕ ਸੰਗਤਾਂ ਦੇ ਵੱਲੋਂ ਸਹਿਯੋਗੀ ਕੀਤਾ ਜਾਂਦਾ। ਸੋ ਦੀਵਾਨ ਟੋਡਰਮਲ ਦੀ ਸੇਵਾ ਨੂੰ ਸਲਾਮ, ਉਹਨਾਂ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਨੂੰ ਲੈ ਕੇ ਕੀਤੀ ਗਈ ਸੇਵਾ ਜੋ ਅੱਜ ਇੱਕ ਵਿਲੱਖਣ ਇਤਿਹਾਸ ਦੇ ਵਿੱਚ ਲਿਖਿਆ ਗਿਆ ਉਹਨਾਂ ਦਾ ਨਾਮ, ਤੇ ਹਰ ਇੱਕ ਦਾ ਦੀਵਾਨ ਟੋਡਰਮਲ ਦੀ ਸੇਵਾ ਦੇ ਅੱਗੇ ਸਿਰ ਝੁਕਦਾ ਹੈ। ਸੋ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਜ਼ਰੂਰ ਲਵਾਓ। ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਪਰਵਿੰਦਰ ਦੇ ਨਾਲ ਕੈਮਰਾ ਪਰਸਨ ਮੌਨ।